ਸਤਿ ਸ੍ਰੀ ਅਕਾਲ ਜੀ। ਤਿੰਨ ਵਜੇ ਦੇ ਬੈਠੇ ਗੱਗੀ ਵਰਗੇ ਇੱਥੇ ਥੱਕ ਗਏ। ਟ੍ਰੇਨ ਆ ਗਈ ਆ, ਮਸਾਂ ਮਿਲੀ ਆ ਟ੍ਰੇਨ। ਉਹ ਆ ਗਈ।
ਹਾਂ, ਹੱਥ ਦੇ ਦੇਣਾ ਹੁਣ ਇੱਥੇ ਰੋਕਦੇ ਆ।
ਰੋਕ ਲਈ ਹੱਥ ਦੇ ਕੇ ਚੰਗਾ ਬਾਈ ਬਣੇ। ਬਾਈ ਹੱਥ ਹੱਥ ਦੋ ਗੱਡੀ ਨੂੰ।
ਉਹ ਛੱਡ ਗਈ ਓਏ।
ਆ ਗਈ, ਆ ਗਈ ਟ੍ਰੇਨ।
ਉਹ ਨਾ ਕੀ ਓਏ, ਉਹਨੂੰ ਮੁੱਕ ਜੂ।
ਫੁੱਲਾ ਲਾ ਦੇ ਬ੍ਰੇਕ, ਲਾ ਦੇ ਬ੍ਰੇਕ।
ਦਹੀਂ ਲੈ ਗਿਆ ਭੈਣ।
ਹੋਰ ਰੋਕ ਲਾ ਯਾਰ, ਐਵੇਂ ਭਾਈ ਬਣੇ। ਰੋਕ ਲਾ, ਰੋਕ ਲਾ, ਚੜ ਜਾ ਗੱਗੀ। ਤੂੰ ਚਲਾ ਲਾ ਮਾੜੀ ਜੀ।
ਚੜੀ ਨਹੀਂ ਹੈਗੀ, ਉਹਨੂੰ ਕਹਿੰਦਾ ਮੈਂ ਚਲਾ ਲੂੰਗਾ।
ਆਖਰਕਾਰ ਨੂੰ ਵੇਟ ਵੂਟ ਕਰਦੇ ਨੂੰ ਸਾਨੂੰ ਗੱਡੀ ਮਿਲ ਹੀ ਗਈ, ਮਿਲ ਗਈ, ਮਸਾਂ ਮਿਲੀ ਆ।
ਹੋਰ ਯਾਰ, ਨਾਲੇ ਲੋਡ ਵਾਲੀ ਗੱਡੀ 'ਚ ਬੈਠੇ ਆ।
ਹੋਰ ਭੈਣ ਨੇ ਤੇ ਚੌਲ ਲੱਦੇ ਪਏ, ਲੱਦੀ ਹੋਈ ਗੱਡੀ ਤੁਹਾਡੀ ਉਹ ਪੂਰੀ।
ਓਕੇ ਕਰੀ ਬੈਠਾ ਕੰਮ ਮੈਂ ਤੋਰ ਲਾ ਉਹਦਾ।
ਕਰਾਉਣਾ ਗੱਲਬਾਤ ਤੁਹਾਡੀ ਅੰਦਰ ਬਹਿ ਕੇ।
ਚੱਲ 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 ਚੱਲ, ਜਾਣ ਦੇ। ਸਾਡੀ
ਆਏ ਵੀ ਇੱਧਰ ਬੰਦਾ ਆਉਂਦਾ, ਇਹਨੂੰ ਬੁਲਾਵਾਂਗੇ ਆਪਾਂ। ਆ ਰਿਹਾ ਉਹ ਤਾਂ ਲੋਟਾ। ਸਤਿ ਸ੍ਰੀ ਅਕਾਲ। ਆਏ ਨੇਰੂ ਦਾ ਪਾਪਾ ਜੇ ਯਾਰ ਨੇ ਬੱਖੀ ਵਾਲਾ ਗੇਅਰ ਪਾ ਲਿਆ, ਡਰਾਉਂਦਾ ਹੀ ਤੁਰਿਆ ਜਾਂਦਾ ਹੁੰਦਾ ਸਾਰੇ ਟਰੈਕਟਰ ਵਿੱਚ। ਪਹਿਲਾਂ ਤੋਰੀ ਦੇ ਉੱਤੇ ਅੱਧਾ ਘੰਟਾ ਖੜਾਈ ਰੱਖਿਆ। ਉਹ ਉਹ ਤੇ ਲਾਇਆ ਨਾਲ ਆ। ਹੋਰ ਭਜਾ, ਹੋਰ ਭਜਾ, ਚੱਕ ਦੇ ਫੱਟੇ, ਕੱਢਦਾ ਮੂਰਤੀ। ਕੜੀਆਂ ਆ ਗਈਆਂ, ਕੜੀਆਂ।
ਖਿੱਚ ਦੇ ਨਹੀਂ ਤੁਰਿਆ ਜਾਂਦਾ।
ਕਹਿੰਦਾ ਦੱਬੀ ਜਾਂਦਾ ਉਹ, ਤਾਂ ਹੀ ਨਹੀਂ ਫੜਾਉਂਦਾ ਹੁੰਦਾ ਨਾ ਰੇਲ ਗੱਡੀ। ਹੋਰ ਮੈਂ ਫੜਾਤੀ, ਮੈਨੂੰ ਹਿੰਡ ਪੈ ਗਿਆ। ਕਹਿੰਦਾ ਚੱਲ ਫੜਾ ਚਾਚਾ। ਧਨੌਲੇ ਜਾਊਗੀ ਇਹ, ਜਾਊਗੀ ਉੱਥੇ ਫੜਾ ਕੇ ਬਸ ਤੇ ਕੇਬੀ ਨੂੰ ਫੜਾ ਦਾਂਗੇ। ਉਹਦਾ ਬੇੜਾ ਕਰਕੇ ਆ, ਉਹਨੂੰ ਨੀ ਫੜਾਉਂਦੇ। ਕੇਲੇ ਨੂੰ ਫੜਾ ਦਾਂਗੇ, ਭੋਲੇ ਕੇ ਨੂੰ, ਔੜੂ ਸਾਡੇ ਵਾਲੇ ਨੂੰ। ਆ ਲਾਲਾ, ਤੂੰ ਆਪ ਸਿਆਣਾ ਗਾ, ਹੁਣ ਟੁੱਟਦੀ ਨਹੀਂ ਗੱਡੀ।
ਪਹਿਲਾਂ ਮਿੰਨਤਾਂ ਕਰੀ ਜਾਣਗੇ ਹੁਣ ਭੈਣ
ਫਿਰ ਜੇ ਜਵਾਬ ਦੇਣਾ ਦਾ ਫਿਰ ਜਵਾਬ ਔਖੇ ਹੁੰਦੇ ਨੇ। ਫਿਰ ਕਹਿੰਦਾ ਸੰਦ ਹੈਗਾ ਜੇ ਫੋਕਰੇ ਹੋ ਗਏ ਹੈਂ, ਮਾੜੇ ਫੇਰ ਵੱਜਦੇ ਆ।
ਨੌਕਰੇ ਹੋ ਗਿਆ ਚੀਜ਼ ਨਹੀਂ ਫੜਾਉਂਦੇ।
ਹੋਰ ਦੱਬੀ ਜਾਂਦਾ ਫਿਰ ਵਾਲਾ
ਫਿਰ ਕਹਿੰਦੇ ਦਿੰਦੇ ਨਹੀਂ ਹੈਗੇ, ਹੁਣ ਕਿੱਥੋਂ ਦਈਏ?
ਹੈ। ਸਰਕਾਰ ਕਾਮਯਾਬ ਆ ਹਨਾ, ਅੰਗਰੇਜ਼ ਭੈੜੇ ਨੇ। ਗੱਗੀ ਆਹ ਸੀਟ ਲਵਾਵਾਂਗੇ ਆਪਾਂ ਘਰੇ, ਨਾ ਕੋਈ ਹਾਰ ਪਿਕ ਲਿਆਉਂਦੀ, ਸਵਾਹ ਨਾ ਮਾਂਜਦਾ ਕਰਾਂਗੇ। ਸਟੀਲ ਦੀ ਆ ਕਿ ਨਹੀਂ ਅੰਕਲ? ਬਰੇਤੀ ਨਾ ਮਾਂਜਦਾ ਕਰਾਂਗੇ।
ਰੋਕੇ ਰੋਕੇ ਰੋਕੇ, ਆ ਸੇਵੇ ਵਾਲੇ ਮੋੜ ਤੇ ਰੋਕਦੀ। ਹਾਂ ਹਾਂ, ਇੱਥੇ ਹੀ, ਇੱਥੇ ਹੀ। ਲਾ ਦੇ ਲਾ ਦੇ ਲਾ ਦੇ।
ਸਬੀਲ ਲੱਗੀ ਉੱਥੇ। ਤਾਈ ਸਤਿ ਸ੍ਰੀ ਅਕਾਲ।
ਫੇਰ ਓਏ, ਫੇਰ ਓਏ, ਏ।
ਕੱਚ ਦੇ ਵੀਡੀਓ ਵੀ ਹੈ ਤੁਹਾਡੇ ਵਾਲੇ। ਖੁਸ਼ ਹੈ ਬੱਚਾ। ਬਾਰਾਂ ਵੱਜ ਗਏ ਰਾਤ ਦੇ, ਨੀਂਦ ਆ ਗਈ ਚ ਉੱਭਰ ਨੂੰ। ਉਧਰ ਟ੍ਰੇਨ ਆ ਗਈ ਸਾਰੇ ਪਾਸੇ। ਟ੍ਰੇਨ ਵਾਲੇ ਬੰਦੇ ਤਿਆਰ ਨੇ ਸਾਡੇ। ਚੱਲ ਚੱਲੀਏ, ਨੀਂਦ ਆਉਂਦੀ ਹੈ? ਸਾਡੇ ਬੰਦੇ ਤਿਆਰ ਨੇ ਇੱਧਰ ਸਾਰੇ। ਭਾਈ ਨੇ ਸਾਰੇ ਆ ਗਏ, ਯੂਪੀ ਖਾਲੀ ਕਰੇ। ਗੱਗੀ ਯੂਪੀ ਖਾਲੀ ਕਰਤਾ ਇਹਨਾਂ ਨੇ। ਮਾਂ ਯੂਪੀ ਖਾਲੀ ਕਰੇ ਇਹ ਹੈਂ। ਉੱਥੇ ਚੋਰੀ ਨਾ ਹੋ ਜਾ ਆਪਕੇ, ਚੋਰੀ ਨਾ ਹੋ ਜਾ ਉੱਥੇ। ਨਹੀਂ ਹੋਗਾ। ਭਾਈ ਨਾ ਸਾਰੇ ਦੌਰੇ ਆ ਗਏ। ਅੱਜ ਯੂਨੀਅਨ ਸਾਰੀ ਇੱਧਰ ਇਹੀ ਬੈਠੀ ਹੈ। ਜੰਗਲ ਬੈਠੇ ਹੁੰਦੇ ਨੇ। ਖਾਈ ਵਾਲਾ ਉਹਦਾ ਬਾਥਰੂਮ ਦਾ ਰਾਹ ਬੰਦ ਕਰੀ ਖੜੇ ਨੇ।
ਕੀ ਕਰੀ
ਪੱਪੀ ਲੈਂਦੇ।
ਕੀ ਕਰੀ ਜਾਂਦਾ? ਬੁੱਗਾ ਲੈ ਲਿਆ। ਉਹ ਗੇਂਦੂ ਦੇ ਭਈਏ ਦੀ ਕੁੱਤੀ ਹੋਈ ਐ।
ਚੱਲ ਤਾਂ ਏ ਇਹ ਗੱਪ ਕਰੀ ਜਾਂਦੇ ਆ ਸਾਲੇ।
ਆ ਬੁੱਗਾ ਲੈ ਲਿਆ।
ਚੱਲ ਕੋਈ ਨੀ, ਹੋ ਜਾਂਦੀ ਆ।
ਕੀ ਹੋ ਗਿਆ?
ਚਮਤਕਾਰ ਹੋ ਗਿਆ।
ਚਮਤਕਾਰ ਹੋ ਗਿਆ। ਤੁਸੀਂ ਬਣਾ ਯਾਰ ਵੀਡੀਓ। ਆ ਫੜ ਤੋਂ ਪਹਿਲੇ ਬੈਗ ਫੜੋ ਮੇਰਾ।
ਇਹ ਬੈਗ ਮੈਂ
ਪਤਾ ਕੀ ਕਰ, ਉਹਦੇ ਪੱਟਾਂ ਤੇ ਰੱਖ ਦੇ।
ਹੋ ਜਾ ਹੋ ਜਾ, ਹੋ ਜਾ, ਉਧਰ, ਉਧਰ।
ਉਹਨੂੰ ਤੇ ਰੱਖ ਲੈ, ਕੋਈ ਚੱਕਰ ਨਹੀਂ, ਕਰ ਲੂਗਾ ਉਹਨਾਂ ਕੇ ਜਸਟ ਹੋਏ ਤੇ।
ਲੱਤ ਵਾਲਾ ਤੇਰਾ ਮੂੰਹ ਮੰਨ ਰੱਖੇ ਸਾਰਿਆਂ ਨੇ ਤੇ ਕਰੋਨਾ ਹੋ ਗਈ ਸਾਰਿਆਂ ਨੂੰ।
ਬਾਬੂ
ਆਪਨੇ ਤਾਂ ਮੂੰਹ ਹੀ ਲੁਕੋ ਲਿਆ ਹਮਸੇ।
ਸ਼ਰਮਾ ਗਏ, ਸ਼ਰਮ ਆ ਗਈ।
ਤੇਰੇ ਕਰਕੇ ਹੀ ਡੱਬੇ 'ਚ ਚੜੇ ਇਸ 'ਚ ਘਟੀਆ 'ਚ। ਤੂੰ ਫਿਰ ਵੀ ਮੂੰਹ ਲੁਕੋ ਲਿਆ ਸਾਡਾ ਤਾਂ।
ਬਾਬੂ ਸ਼ਰਮ ਆ ਗਈ,
ਸ਼ਰਮ ਆ ਗਈ।
ਸ਼ਰਮ ਆ ਗਈ।
ਉਹ ਤੇਰੇ ਚਿੱਤਰ ਜਮੀ ਜਾਂਦੇ ਭਰਾਵਾ, ਸਿੱਧਾ ਹੋ ਕੇ ਬੈਠਾ
ਇਹ ਤੈਨੂੰ ਮੜਾ ਜਾ, ਉਹਨੇ ਜਗ੍ਹਾ ਛੱਡਤੀ ਬਸ। ਆ ਬਹਿ ਗਿਆ, ਆ ਫਿਕਸ ਹੋ ਗਿਆ ਪੂਰਾ, ਟੈਨਸ਼ਨ ਨਹੀਂ ਲੈਣੀ।
ਆ ਯਾਰ, ਲੱਤਾਂ ਹੀ ਤੂੰ ਮਾਂ ਭੈਣੇ ਕਰਦੀਆਂ ਆ। ਇਹ ਸੋਹਣੇ
ਜਾਲੂ ਬਾਬੂ, ਅਰੇ ਓ ਬਾਬੂ,
ਇਹ ਬੰਗੀ ਬਈ ਕਿਹੜਾ ਸੀ ਬਈ?
ਐ ਟਾਈਮ ਆ ਲੱਗਣਾ ਵਾ।
ਮੇਰ ਯਾਰ ਇਹ ਮੇਰਾ ਭਾਈ।
ਰਾਹੁਲ ਗਾਂਧੀ ਜੀ, ਉਠੋ। ਉਹ ਤੇਰੀ ਭੈਣ ਨੂੰ ਪੱਖੇ ਚੁੰਗਲ ਦੇ ਦੇ।
ਅਰੇ ਮੋਦੀ ਜੀ।
ਤੂੰ ਹੀ ਉਹਦਾ ਪੱਪਾ ਲੈ ਲਾ। ਤੈਨੂੰ ਮੈਂ ਥੱਲੇ ਸੁੱਟ ਦੇਣਾ ਸੀ ਮੈਨੂੰ।
ਓਏ ਸਾਲੇ, ਤੁਸੀਂ ਉਹਨੂੰ ਪਿਆਰ ਬਚਾ ਦੋਗੇ ਅੱਜ?
ਨਹੀਂ ਯਾਰ, ਆ ਬ- ਓਏ ਹੈਲੋ, ਚੁੱਪ ਕਰ ਜਾਓ ਯਾਰ, ਆ ਬੰਦੇ ਨੂੰ ਨੀਂਦ ਆਈ ਆ। ਓਏ
ਓਏ ਕਿਹੜੇ ਕਿਹੜੇ ਭਈਏ ਦੀ ਕਿਸਮਤ ਖੁੱਲੀ ਸੀ ਭਰਾਵਾ?
ਹਾਂ,
ਆ ਬਾਈ, ਆ ਪਾਲਾ ਜੱਫਾ ਪਾਲਾ। ਪਿੱਛੇ ਉਹਨੂੰ ਠਾ ਲੈਂਦੇ ਮੈਨੂੰ ਮਾਮਾ ਮਾੜਾ ਜਿਹਾ।
ਬਾਬੂ
ਰਾਜੇ
ਭਾਈ ਜੀ
ਛੋਲੇ ਭੁੱਕੀ ਖਾਧੀ ਆ।
ਪਤਾ ਨਹੀਂ ਕੀ ਖਾ ਕੇ ਸੁੱਤਾ ਤੂੰ ਮਾਮਾ। ਭੁੱਕੀ ਖਾਧੀ, ਜਿਹੜਾ ਬੰਦਾ ਨਹੀਂ ਸੌਂਦਾ।
ਉਹ ਤਾਂ ਤੇਰੀ ਲਹਿਰ ਲਾਏਗਾ, ਉਹ ਤਾਂ ਫਿਰ ਤੇ
ਉਹ ਨਾਲ ਦਾ ਉੱਡ ਗਿਆ ਵਾ।
ਉਹ ਤੂੰ ਸੌਂ ਜਾ, ਤੂੰ ਸੌਂ ਜਾ ਰਾਜਾ।
ਸਿਆਣਾ ਭਰਾ ਤੂੰ, ਕੋਈ ਨਾ ਸੋਇਆ।
ਤੈਨੂੰ ਨੀ ਤੈਨੂੰ ਨੀ ਸੌਂ ਜਾ ਤੂੰ। ਨਾ ਨਾ, ਇਹ ਕੰਮ ਨਹੀਂ ਕਰਨਾ ਆਪਾਂ।
ਸੋਜਾ ਬਬੂਆ।
ਬਾਬੂ,
ਰਾਜਾ ਮਾੜੇ ਉੱਠ ਖੜੀ ਆ, ਮੁੰਡੇ ਨੂੰ ਬਹਿ ਲੈਂਦਾ। ਰਾਜਾ
ਅਰੇ ਓ ਰਾਜਾ,
ਅਮਿਤਾਭ ਬੱਚਨ ਜੀ, ਉੱਠੋ ਮਾੜਾ ਜਾ, ਮਾੜਾ ਉੱਠ ਖੜੀ ਨੂੰ ਬਹਿ। ਦੋ ਕੁ ਮਿੰਟ ਬਹਿ, ਸਾਡਾ ਨੇੜੇ ਆ ਗਿਆ ਬਸ।
ਬਹਿ ਬਹਿ ਜਾ, ਉੱਠ ਗਿਆ ਰਾਨੀ ਆਏ।
ਜਾ ਲੈ ਲੈ ਤੂੰ ਵੀ ਟੱਪੂਗਾ ਇੱਕ।
ਕਿਹੜਾ ਰਾਜਾ? ਪਟਿਆਲੇ ਵਾਲਾ ਰਾਜਾ ਉੱਠ ਕਿਹੜਾ? ਫੁੱਲ ਨੀਂਦ ਦਾ ਚੋਬਰ ਸਾਡਾ। ਹਾਏ ਹਾਏ ਹਾਏ,
ਬਾਬੂ,
ਭਾਈ ਤੂੰ ਵਲੌਗ ਵਲੌਗ ਬਣਾਉਣਾ ਐ
ਅਰੇ ਬਾਬੂ, ਬਾਬੂ,
ਤਾਰੇ ਪਿੱਛੇ ਉਹ ਮੈਨੂੰ ਵੀ ਦੇਖਣ ਦੇ ਕੁਛ।
ਕਣਕ ਕਣਕ ਕੱਟਦੇ ਕਣਕ।
ਬਾਬੂ, ਬਾਬੂ,
ਇਧਰ ਬੜਾ ਭਾਈ ਤਾਂ ਤੂੰ ਸਾਰਾ ਮੇਰੀਆਂ ਲੱਤਾਂ ਤੇ ਪਾਇਆ ਵਾ।
ਉਹ ਮੈਂ ਬਾਬੂ ਨੂੰ ਮਿਲਦਾ ਪਿਆ ਸੀ।
ਬਾਬੂ ਨੂੰ ਇੱਧਰ ਵੀ ਜਾ ਕੇ ਮਿਲ ਲੈ ਫਿਰ ਹੁਣ ਤੂੰ।
ਬਾਬੂ, ਚਾਰਜਰ ਹੈ ਕਹਾਂ ਗਿਆ?
ਲੋਕ ਜਾ ਤੇਰਾ ਮੈਨੂੰ ਸਾਹ ਜਾ ਆਉਣ ਦੇ, ਪਹਿਲਾਂ ਖੋਲਣ ਦੇ ਭੈਣ।
ਮੋਬਾਈਲ ਕਹਾਂ ਹੈ? रखा नहीं क्यों?
ਫੋਨ ਕੌਣ ਲੱਗਾ?
ਓਹੋ,
ਲੋਡ ਹੋ ਗਿਆ ਠਾਕੁਰ।
ਉਹ ਥੱਲੇ ਨਾ ਮੈਨੂੰ ਸੁੱਟਦੀ ਮਾਮਾ। ਇਹ ਬਰਛਾ ਜਿਹਾ ਦੇ ਨੂੰ ਉਠਾਈਏ।
ਸੁੱਤੇ ਦਾ ਆ ਮੈਂ ਜਿਵੇਂ ਮੋਹਾਲੀ ਆਏ ਹੁੰਦੇ ਆ ਇਹ।
ਇਹਨੂੰ ਖਾਈ ਬਾਈ ਲਾਈ ਮੜਾ ਚਲਾ ਦੇ, ਬਾਕੀ ਕੰਮ ਮੇਰਾ।
ਬੜਾ ਰਾ ਠੀਕ ਹੈ, ਧੱਕੇ ਕਾਹਨੂੰ ਮਾਰੀ ਜਾਂਦਾ?
ਬਾਬਾ ਚਲਾ ਖਾ ਕੇ ਬੀਬੀ ਹੱਥ ਨੂੰ ਚੱਲਣਾ ਹੋਇਆ।
ਅੰਮ੍ਰਿਤਸਰ ਆ ਗਿਆ।
ਸ੍ਰੀ ਸ੍ਰੀ ਅੰਮ੍ਰਿਤਸਰ ਆ ਗਿਆ। ਕੀ ਲੱਗਣ ਡਿਆ?
ਗੱਗੀ ਓਏ ਓਏ, ਆਇਆ ਕਰਾ ਰੇ,
ਪਾਪੜ ਪਾਪੜਾ।
ਆਇਆ ਕਰਾ ਰੇ, ਮਰੰਡੇ ਮਰੰਡੇ। ਲਓ ਜੀ, ਸੰਗ ਤੇ ਪਹੁੰਚ ਗਿਆ। ਤਿੰਨ ਸਾਢੇ ਤਿੰਨ ਹੋ ਗਏ, ਸਾਢੇ ਤਿੰਨ ਹੋ ਗਏ। ਫੋਨ ਵੀ ਪੰਜ ਪਰਸੈਂਟ ਹੀ ਰਹਿ ਗਿਆ। ਪਹੁੰਚ ਗਿਆ ਅੰਮ੍ਰਿਤਸਰ ਦੀ ਧਰਤੀ ਤੇ। ਕਰਾਉਣਾ ਦਰਸ਼ਨ ਮੇਲੇ ਤੁਹਾਨੂੰ ਜਾ ਕੇ, ਕਿ ਨਹੀਂ ਗੱਗੀ ਜੀ? ਲਓ ਜੀ, ਕਰੋ ਲੋਕੇਸ਼ਨ ਚੈੱਕ। ਅੰਮ੍ਰਿਤਸਰ ਪਹੁੰਚ ਗਿਆ, ਅੰਮ੍ਰਿਤਸਰ ਦੀ ਧਰਤੀ ਤੇ ਮਸਾਂ ਪਹੁੰਚਾਂਗੇ। ਟਾਈਮ ਸਾਡਾ ਹੋ ਗਿਆ ਚਾਰ ਵੱਜ ਗਏ, ਚਾਰ ਵਜੇ ਪਹੁੰਚਿਆ ਅਸੀਂ।
ਅੱਗੇ ਜਾ ਕਰੋ ਜੋਰ ਹੈ ਜੀ। Ladies and gentleman, hello guys. ਆ ਬੈਠੇ ਗੱਗੀ ਵਰਗੇ। ਅਸੀਂ ਜਾ ਕੇ ਆਏ ਆਂਗੇ ਭਾਈ ਸੰਗ ਤੇ ਦਰਬਾਰ ਸਾਹਿਬ। ਰਾਤ ਸੁਬਾਹ ਮੱਥਾ ਟੇਕਿਆ ਸੀ ਨੇ, ਹੁਣ ਜਾ ਕੇ ਆਏ ਸੀ ਜਲਿਆਂ ਵਾਲੇ ਬਾਗ। ਉੱਥੇ ਕੈਮਰਾ ਅਲਾਊਡ ਨਹੀਂ ਸੀਗਾ, ਨਹੀਂ ਤੁਹਾਨੂੰ ਜਲਿਆਂ ਵਾਲਾ ਬਾਗ ਵੀ ਦਿਖਾਉਂਦੇ। ਬਾਕੀ ਥੋੜੀ ਜਿਹੀ ਉਰੇ ਦਿੱਕਤ ਆ ਰਹੀ ਹੈ ਸਾਨੂੰ ਫੋਨ ਚਾਰਜ ਕਰਨ ਦੀ, ਪਾਵਰ ਬੈਂਕ ਵੀ ਲੋ ਹੋ ਗਈ ਸਾਡੀ ਤਾਂ। ਆਹ ਦੱਸੋ ਕਿਹਨੂੰ ਕਿਹਨੂੰ ਘੈਂਟ ਲੱਗਦੀਆਂ ਇਮਾਰਤਾਂ ਜਿਹੀਆਂ ਜਿਹੜੀਆਂ ਉਰੇ ਬਣੀਆਂ ਹੋਈਆਂ ਨੇ। ਜਦੋਂ ਆਪਾਂ ਸੰਗਤ ਆਹ ਰਸਤਿਓਂ ਆਉਣਾ ਨਾ ਜਲਿਆਂ ਵਾਲੇ ਗੇਟ ਦੇ ਸਾਹਮਣੇ, ਇਧਰ ਸਾਹਮਣੇ ਹੈਗਾ ਦਰਬਾਰ ਸਾਹਿਬ। ਆਹ ਗਲੀ ਦਾ ਕਾਰਨਰ ਚ ਗਲੀ ਜਾ ਕੇ ਗਾਹਾਂ ਜਾ ਕੇ ਮਿਲਕ ਬਦਾਮ ਨੂੰ ਕਿਆ ਬਾਤ ਹੀ ਹੈ। ਹਾਂ ਗੱਗੀ, ਮਿਲਕ ਬਦਾਮ ਦਾ ਮੈਂ ਕਿਆ ਬਾਤ ਹੀ ਹੈ।
ਤੇਰਾ ਕਰਾ ਦੇ।
ਛਕ ਕੇ ਜਾਇਓ ਸਾਰੇ ਜਾਣੇ, ਖਾ ਕੇ ਜਾਇਓ, ਬੜੀ ਕੁਆਲਿਟੀ ਤਕੜੀ ਹੈ। ਕਿੰਨੇ ਪੈਸੇ ਦਿੱਤਾ ਉਹਨੇ ਹੈ?
ਰੇਟ ਨਹੀਂ ਦੱਸਣਾ।
ਰੇਟ ਨਹੀਂ ਦੱਸਣਾ, ਉਹ ਸਾਡਾ ਸੀਕ੍ਰੇਟ ਰੇਟ ਸੀ ਉਹਦੇ ਨਾਲ। ਕਿਆ ਹੈ ਘੈਂਟ ਆ ਗੱਲਬਾਤ, ਐਂਡੀ ਹੈਗੀ। ਬਦਾਮ ਹੀ ਨੇ ਨਰੇ ਬਦਾਮ, ਪੈਸੇ ਲਾਇਆ ਦਾ ਮੁੱਲ ਮੁੜਦਾ ਹੈ। ਹੁਣ ਅਸੀਂ ਉਰੇ ਬੈਠੇ ਆਂ ਸੰਗ ਤੇ, ਅਸੀਂ ਬੈਠੇ ਆਂ ਧੰਨ ਧੰਨ ਬਾਬਾ ਅਟੱਲ ਰਾਏ ਸਾਹਿਬ ਜੀ ਦੇ ਗੁਰਦੁਆਰੇ ਦੇ ਬਿਲਕੁਲ ਸਾਹਮਣੇ। ਆ ਪਿੱਛੇ ਮਾਤਾ ਗੰਗਾ ਜੀ ਹਾਲ ਹੈਗਾ। ਉਰੇ ਅਸੀਂ ਕਾਹ ਚੀਜ਼ ਦੀ ਵੇਟ 'ਚ ਬੈਠੇ ਹਾਂ। ਸਵੇਰ ਹੋ ਗਈ, ਸਵੇਰ ਦੇ ਬੈਠੇ ਹਾਂ ਨਾ, ਧੁੱਪ ਧੱਪ ਵੀ ਉੱਥੋਂ ਹੀ ਲੰਘ ਗਈ ਸਾਡੇ। ਅਸੀਂ ਅੰਦਰ ਵੜ ਗਏ ਸੀ, ਉੱਥੇ ਗੇੜੇ ਗੂੜੇ ਦੇ ਆਏ ਸਾਰੇ। ਆਉਂਦਿਆਂ ਨੂੰ ਫੇਰ ਲੋਕ ਲੋਕ ਲੱਗਿਆ, ਤੁਹਾਨੂੰ ਦਿਖਾਉਣੇ ਕੀ ਗੱਲ ਆ, ਕੀ ਚੀਜ਼ ਹੈ। ਆਈ ਆ ਪੰਜ ਰੁਪਏ ਕਹਿੰਦੇ ਸਾਡੀ ਵੇਟ ਕਰਾਈ ਜਾਂਦੇ ਨੇ। ਆਹ ਪੈਪਸੀ ਪੀ ਕੇ ਜਾਣੀ ਸੀ ਨੇ ਪੰਜ ਵਾਲੀ। ਛੇ ਵਜੇ ਦਾ ਟਾਈਮ ਦਿੱਤਾ ਸਾਨੂੰ ਨਾ, ਛੇ ਜਮਾਂ ਛੇ ਇੱਕ ਹੋ ਗਿਆ, ਇੱਕ ਮਿੰਟ ਹੋ ਗਿਆ ਛੇ ਵਜੇ। ਹੁਣ ਦੇਖੋ ਕਦੋਂ ਖੋਲ ਰਹੇ ਨੇ। ਸਾਹਮਣੇ ਬਾਬਾ ਅਟੱਲ ਜੀ ਦਾ ਗੁਰਦੁਆਰਾ ਸਾਹਿਬ ਆ ਗਿਆ, ਜਮਾਂ ਗੇਟ ਤੇ ਆ ਉਹ ਸਾਹਮਣੇ।
ਅੱਛਾ, ਕਹੀ ਇੱਧਰ ਪਾਣੀ ਜਲ ਛਕਾਉਂਦੇ ਨੇ, ਉੱਥੇ ਵੀ ਜਲ ਛਕਾਉਣ। ਗੱਗੀ ਕਹਿੰਦਾ ਫਿਰ ਢਿੱਡ ਭਰ ਜੂਗਾ, ਕਹਿੰਦਾ ਫਿਰ ਆਪਾਂ ਤੋਂ ਬੱਤਾ ਨਹੀਂ ਪੀਤਾ ਜਾਣਾ, ਤਾਂ ਕਰਕੇ ਫਿਰ ਅਸੀਂ ਉਰੇ ਬੈਠੇ ਹਾਂ। ਬਸ ਹੁਣ ਤਾਂ ਉਡੀਕਾਂ ਸਾਨੂੰ ਤੇਰੀਆਂ, ਕਦ ਖੁੱਲੇਗਾ ਹੈਂ, ਕਦ ਖੁੱਲੇ ਉਡੀਕਾਂ ਸਾਨੂੰ ਤੇਰੀਆਂ। ਅੱਖਾਂ ਅੱਖਾਂ ਫੁੱਲ ਲਾਲ ਨੇ, ਸੁੱਤੀ ਸੁੱਤੇ ਦਾ ਹੀ ਘੱਟ ਹੀ ਆ। ਕਾਲੇ ਜਿਹੇ ਵਾਲੇ ਨਹੀਂ ਆਏ ਸਾਡੇ ਚ, ਉਹਨੇ ਵੱਧ ਪੀ ਜਾਵਾਂਗੇ ਅਸੀਂ।
ਬਾਬਾ ਜਿੰਨਾ ਲੇਟ ਕਰੀ ਜਾਂਦਾ ਉਹਨੇ ਅਸੀਂ ਵੱਧ ਪੀਣੇ ਆ।
ਗੱਗੀ ਕਹਿੰਦਾ ਮੈਂ ਤਾਂ ਛੇ ਸੱਤ ਪੀ ਜਾਊਂਗਾ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਫੋਨ ਤੇ ਗੱਲ ਕਰਦਾ। ਕਿਹਦੇ ਨਾਲ ਗੱਲ ਕਰਦਾ?
ਤੂੰ ਕਿਆ ਕਰ ਰਹੀ ਥੀ?
ਕਿਹਦੇ ਨਾਲ ਗੱਲ ਕਿਹਦੇ ਨਾਲ ਗੱਲ ਕਰਦਾ? ਕਿਹਦਾ ਫੋਨ ਆ?
ਦਾਦਾ ਕਿਆ ਕਰੇ?
ਹੈ
ਠੀਕ ਹੈ ਤੂੰ,
ਗੱਗੀ?
ਠੀਕ ਹੈ ਤੂੰ
ਇਹਨੂੰ ਵੀ ਘਰੋਂ ਫੋਨ ਆਇਆ, ਤੈਨੂੰ ਤਾਂ ਆਇਆ।
ਕਿਆ ਕਰ ਰਹੀ ਥੀ?
ਬਾਈ ਕਰਦੇ ਓਏ, ਬਾਈ ਕਰੀ, ਬਾਈ ਕਰਦੇ, ਐਂ ਕਰਦੇ। ਬਾਬਾ ਜੀ ਦੁਬਾਰੇ ਫੇਰ ਆਏ ਤੁਹਾਡੇ ਦੁਬਾਰੇ, ਅਸੀਂ ਆ ਗਏ ਬੱਤਾ ਪੀਣ।
ਅੱਲਾ
ਹੁਣ ਕਹਿੰਦੇ ਨੇ ਖੁੱਲੂ, ਗੇਟ ਖੁੱਲ ਗਿਆ ਤਾਂ ਦੇਖੋ ਹੁਣ ਜੇ ਪਿਆਉਣਗੇ ਪੰਜ ਵਾਲਾ ਬੱਤਾ। ਇਹ ਬਸ ਇੱਕ ਗਰਾਰੀ ਆ ਵੀ ਪੀਣਾ ਹੀ ਪੀਣਾ ਹੈ ਆ।
ਇਤਿਹਾਸ ਇਤਿਹਾਸ ਚ ਲਿਖਿਆ।
ਔਰ ਜਦੋਂ ਸ਼ਟਰ ਖੁੱਲ ਗਿਆ ਬਸ ਉਹਦੀ ਖੜੱਪ ਆ। ਪਹਿਲੀਆਂ ਨੇ ਖੜਿਆ, ਹੁਣੀ ਗੱਡੀ ਆ ਕੇ ਖੜੀਆਂ ਨੇ ਉਹ। ਲੋ ਜੀ, ਕਹਿੰਦੇ ਖੁੱਲ ਗਿਆ ਸ਼ਟਰ। ਉਹ ਗੱਗੀ ਖੜਾ ਤਾ ਉਧਰ, ਲਾਈਨ 'ਚ ਖੜਾ ਗੱਗੀ। ਰੁਪਈਏ ਵੀਹ ਲੈ ਗਿਆ, ਚਾਰ ਲੈ ਕੇ ਆਊ। ਇਹ ਜਮਾ ਹੈਗਾ ਇਹ ਟੱਲ ਸਾਹਿਬ ਬਾਬੇ ਦੇ ਗੁਰਦੁਆਰੇ ਸਾਹਮਣੇ। ਤੁਸੀਂ ਜਦੋਂ ਵੀ ਆਉਣੇ ਤਾਂ ਜ਼ਰੂਰ ਟਰਾਈ ਕਰਕੇ ਜਾਇਓ। ਲਾ ਕੇ ਆਓ ਖੋਲਣ ਉਧਰ, ਦਿਖਾਉਣੇ ਤੁਹਾਨੂੰ ਗੱਗੀ ਲੈ ਕੇ ਆਉਂਦਾ ਜਦੋਂ। ਲਾਈਨ ਲੱਗਦੀ ਇੱਥੇ ਬਹੁਤ ਲੰਬੀ, ਦੇਖੋ ਉਹ ਤਾਂ ਲਾਈਨ ਹੀ ਲੈਣਾ। ਚੱਲ ਪਏ। ਆਖਰ ਖਾ ਆਖਰ ਹਾਰ ਜੰਗ ਜਿੱਤੀ ਲਈ ਗੱਗੀ ਨੇ, ਲਿਆਂਦੇ ਹੈ।
ਆ ਵੀ ਤੇਰੀ ਰੀਝ ਪੂਰੀ ਕਰਤੀ ਤੇਰਾ।
ਇੱਕ ਤੇਰਾ ਇੱਕ ਮੇਰਾ, ਇੱਕ ਤੇਰਾ ਇੱਕ ਮੇਰਾ।
ਇੱਕ ਲੋੜ ਦਾ, ਇੱਕ ਦੂਜੇ ਲੋੜ ਦਾ।
ਹਾਂ, ਇੱਕ ਲੋੜ, ਇੱਕ ਦੂਜੇ ਲੋੜ ਦਾ।
ਉਹ ਯਾਰ ਹੈਗਾ ਯਾਰ ਆਪਣਾ ਗਿਣ ਚ।
ਕੋਈ ਨਾ, ਹੁਣ ਫੇਰ ਪੀਵਾਂਗੇ। ਹਾਏ, ਸਾਰੇ ਕਿਤੇ ਨੇ ਮੱਥਾ ਟੇਕ ਲਏ ਸਾਰੇ ਦਰਬਾਰ ਸਾਹਿਬ ਚ। ਆਹ ਰਹਿ ਗਈ ਸੀ ਇੱਕ ਥਾਵੇਂ ਹੋਰ ਜਾਣਾ ਰਹਿ ਗਿਆ, ਉਸ ਨੂੰ ਦਿਖਾਵਾਂਗੇ। ਹਵੇਲੀ 'ਚ ਜਾ ਕੇ ਆਉਣਾ ਸੀ ਨਾ, ਉੱਥੇ ਵੀਡੀਓ ਬਣਾ ਕੇ ਲਿਆਉਣੀ ਹੈ ਨਾ, ਦਿਖਾਈਏ।
ਘੈਂਟ ਆ ਗੱਗੀ ਯਾਰ। ਰਾਣਾ ਫੁੱਲ ਰਿਪੋਰਟਾਂ ਓਕੇ।
ਫੁੱਲ ਰਿਪੋਰਟਾਂ ਓਕੇ।
ਪੰਜ ਰੁਪਈਆਂ ਦਾ ਕੀ ਆਉਂਦਾ ਤੁਹਾਨੂੰ ਪਤਾ ਹੀ ਹੈ ਫਿਰ। ਘੈਂਟ ਆ ਚੀਜ਼। ਓਕੇ ਜੀ। ਲਓ ਜੀ ਸੰਗਤ ਜੀ, ਗੱਗੀ ਵਰਗੇ ਨਾ ਐ ਜਮਾ ਆ ਗਏ ਬਾਬਾ ਇੱਥੇ ਲੱਗੇ ਹੋਇਆ ਬਸ ਇੱਥੇ ਹਵੇਲੀ ਭਾ ਰਿਹਾ। ਕਹਿੰਦੇ ਜੇ ਇੱਥੇ ਵੀਡੀਓ ਵਾਇਰਲ ਹੁੰਦੇ ਆ ਟਿਕਟੌਕ ਨੇ। ਗੱਗੀ ਕਹਿੰਦਾ ਮੈਂ ਵਾਇਰਲ ਹੋਣਾ। ਗੱਗੀ ਵਾਇਰਲ ਹੋਣਾ ਓਏ, ਹੈ ਗੱਗੀ ਵਾਇਰਲ ਹੋਣਾ ਕਹਿੰਦੇ ਭਾਲ ਹੈ
ਪੰਜਾਬ ਚ ਤਾਂ ਪੰਜਾਬ ਚ ਤਾਂ ਵਾਇਰਲ ਹੈਗੇ ਆ, ਇੰਡੀਆ ਚ ਹੋਣਾ।
ਇੰਡੀਆ 'ਚ ਹੋਣਾ ਹੁਣ ਹੈ ਵੱਡੇ ਲੈਵਲ ਤੇ ਹੋਏਗਾ ਹੁਣ। ਹੂੰ ਲਓ ਵੀ ਆਹ ਟਾਈਮ ਦਾ ਵਿਊ ਆਣਾ ਇੱਥੇ ਆ ਤਾਂ ਕਿਆ ਬਾਤ ਹੈ ਗੱਗੀ ਹੈ ਓਏ। ਆਹ ਵਿਊ ਬਹੁਤ ਘੈਂਟ ਆ।
ਜਮਾ ਸਹੀ ਗੱਲ ਹੈ।
ਇੱਕ ਨੰਬਰ ਆਪਾਂ ਗੱਲ ਮਾੜੀ ਕਰਦੇ ਨਹੀਂ। ਦਿਖਾਉਣਾ ਤੁਹਾਨੂੰ ਜਾ ਕੇ ਹਵੇਲੀ ਭਾਲ ਲਈ ਪਹਿਲਾਂ ਅਸੀਂ। ਆਖਰਕਾਰ ਨੂੰ ਚੀਜ਼ ਲੱਭ ਹੀ ਲਈ ਕਹਿੰਦੇ ਲਾਡੀ ਵਰਗੇ ਨੇ ਲੱਭ ਲਈ। ਜਾਂਦਾ ਗੱਗੀ ਪਾਉਂਦਾ। ਹਾਂ ਜਿੱਤ ਲਈ ਜੰਗ ਓਏ ਗੱਗੀ, ਜਿੱਤ ਲਈ ਜੰਗ, ਜਿੱਤ ਲਈ। ਹੁਣ ਸਾਡੇ ਸਾਹ ਚ ਸਾਹ ਪਏ ਨੇ, ਫੋਨ ਚਾਰਜ ਹੋਏ ਨੇ। ਭਾਵੇਂ ਨਾ ਦਰਬਾਰ ਸਾਹਿਬ ਦਾ ਸਾਨੂੰ ਉਹੀ ਨਹੀਂ ਮਿਲਿਆ ਹੈਗਾ ਪਲੱਗ ਚਾਰਜ। ਉਹ ਉੱਥੇ ਫਿਰ ਨੈਣਾ ਦੇ ਮੰਦਿਰ 'ਚ ਗਏ, ਉੱਥੋਂ ਚਾਰਜ ਕਰਕੇ ਕਹਿੰਦੇ ਮੁੰਡੇ ਫੋਨ ਲੈ ਕੇ ਆਏ ਨੇ ਮੇਰੇ ਵੀਰਿਓ। ਦਿਖਾਉਣੇ ਆ ਤੁਹਾਨੂੰ ਮਾਹੌਲ। ਕਹਿੰਦੇ ਦਰਬਾਰ ਸਾਹਿਬ ਆ ਗਏ ਅੱਗੇ ਸਾਹਮਣੇ, ਪੂਰਾ ਇਕੱਠ। ਕਿਉਂ ਜੀ ਗੱਲਬਾਤ ਹੈ। ਆਹ ਹੁੰਦਾ ਅਸਲ ਪਿਆਰ ਤਾਂ ਦੇਖ ਜਾਨਵਰ ਨਾਲ, ਕਿ ਮਰਜ਼ੀ ਖਿੱਚੀ ਜਾਵੇ, ਮੂੰਹ ਚ ਹੱਥ ਪਾਈ ਜਾਂਦਾ ਬਾਬਾ, ਜਮੀ ਨੀ ਉੱਥੇ ਚੌੜੀ ਕਰੀ ਆ ਆਪਦੇ ਆਹੋ ਕਰੀ ਹੱਥ।